ਅਕਾਲੀ ਦਲ ਦੁਬਾਰਾ ਇੱਕ ਵਾਰ ਫੇਰ ਮੋਹਰਲੀਆਂ ਸਫਾਂ ਜਾ ਕੇ ਪੰਜਾਬ ਤੇ ਪੰਜਾਬੀਆਂ ਦੀ ਸੇਵਾ ਕਰ ਸਕੇ। ਜੋ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ, ਉਹਨੂੰ ਮੰਨ ਲੈਣਾ ਚਾਹੀਦਾ ਤੇ ਉਹਦੀ ਪਾਲਣਾ ਕਰਨੀ ਚਾਹੀਦੀ ਹੈ। ਠੀਕ ਹੈ, ਕਿਸੇ ਦੇ ਵਿਚਾਰ ਉਹ ਆਪਣੇ ਫੈਸਲੇ ਤੋਂ ਪਹਿਲਾਂ ਕੁਝ ਸੀਗੇ, ਕਿਸੇ ਦੇ ਕੁਝ ਸੀਗੇ, ਪਰ ਜੋ ਸਿੰਘ ਸਾਹਿਬਾਨ ਨੇ ਕਰਤਾ ਉਹ ਸਭ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ। ਹੁਣ ਤਾਂ ਸਿੰਘ ਸਾਹਿਬ ਨੇ ਕਹਿਤਾ ਕਿ ਅਕਾਲੀ ਦਲ ਨੂੰ ਤਕੜਾ ਕਰੋ ਤੇ ਉਹਨਾਂ ਨੇ ਆਪਣਾ ਫੈਸਲਾ ਦੇ ਦਿੱਤਾ, ਤੇ ਹੁਣ ਸਭ ਨੂੰ ਇਕੱਠੇ ਹੋ ਕੇ ਤੇ ਉਹਨਾਂ ਹੁਕਮਾਂ ਦੀ ਪਾਲਣਾ ਇਨ ਬਿਨ ਕਰਨੀ ਚਾਹੀਦੀ ਹੈ। ਅਕਾਲ ਤਖਤ ਸਾਹਿਬ ਦੇ ਆਪਾਂ ਸਾਹਮਣੇ ਸਨਮੁਖ ਖੜੇ ਆ, ਅਕਾਲ ਤਖਤ ਸਾਹਿਬ ਨਾਲ ਮੱਥਾ ਨਹੀਂ ਕਿਸੇ ਨੂੰ ਲਾਉਣਾ ਚਾਹੀਦਾ। ਜੋ ਫੈਸਲਾ ਉੱਥੋਂ ਹੋਇਆ ਹਰ ਇੱਕ ਨੂੰ ਪ੍ਰਵਾਨ ਕਰਨਾ ਚਾਹੀਦਾ।
Gurpartap Singh Wadala ਜੋ ਵੀ ਇੱਥੇ ਪਹੁੰਚੇ ਹੋਏ ਨੇ, ਤਾਂ Gurpartap Singh Wadala ਜੋ ਹੈਗੇ ਨੇ, ਤਾਂ ਉਹਨਾਂ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ।
ਆਪਣਾ ਲੀਡਰਸ਼ਿਪ ਦਾ ਢਾਂਚਾ ਬਣਨਾ ਚਾਹੀਦਾ ਤਾਂ ਕਿ ਅਕਾਲੀ ਦਲ ਦੁਬਾਰਾ ਇੱਕ ਵਾਰ ਫੇਰ ਮੋਹਰਲੀਆਂ ਸਫਾਂ ਜਾ ਕੇ ਪੰਜਾਬ ਤੇ ਪੰਜਾਬੀਆਂ ਦੀ ਸੇਵਾ ਕਰ ਸਕੇ।
ਵਡਾਲਾ ਸਾਹਿਬ, ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਹੋਏ ਸੀਗੇ ਉਸ ਦੀ ਪਾਲਣਾ ਕਰਦੇ ਪਏ ਨੇ ਆਗੂ, ਪਰ ਕਈ ਜਿਹੜੇ ਸੋਸ਼ਲ ਮੀਡੀਆ ਤੇ ਟਰੋਲ ਕਰਦੇ ਪਏ ਆ, ਕਈ ਉਹਨਾਂ ਹੀ ਅਕਾਲ ਤਖਤ ਸਾਹਿਬ ਤੇ ਸਵਾਲ ਕਰਦੇ ਪਏ ਨੇ ਕਿ ਇਹ ਸਜ਼ਾ ਹੋਈ ਜਾਂ ਕਿ ਵੱਖ-ਵੱਖ ਤਰ੍ਹਾਂ ਦੇ ਆਪਣੀਆਂ ਪ੍ਰਤੀਕਿਰਿਆ ਦਿੰਦੇ ਪਏ ਨੇ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਵੈਸੇ ਤਾਂ ਹਰ ਗੁਰਸਿੱਖ ਨੂੰ, ਗੁਰੂ ਕੀ ਸੰਗਤ ਨੂੰ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਨ੍ਹਾਂ ਦਾ ਵਿਸ਼ਵਾਸ ਆ, ਸਾਰਿਆਂ ਦਾ ਹੈਗਾ ਆ, ਜੇ ਆਪਾਂ ਸਿੱਖ ਧਰਮ ਨੂੰ ਮੰਨਦੇ ਆ, ਤੇ ਜੋ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ ਉਹਨੂੰ ਮੰਨ ਲੈਣਾ ਚਾਹੀਦਾ ਤੇ ਉਹਦੀ ਪਾਲਣਾ ਕਰਨੀ ਚਾਹੀਦੀ ਹੈ। ਠੀਕ ਆ, ਕਿਸੇ ਦੇ ਵਿਚਾਰ ਉਹ ਆਪਣੇ ਫੈਸਲੇ ਤੋਂ ਪਹਿਲਾਂ ਕੁਝ ਸੀਗੇ, ਕਿਸੇ ਦੇ ਕੁਝ ਸੀਗੇ, ਪਰ ਜੋ ਸਿੰਘ ਸਾਹਿਬਾਨ ਨੇ ਕਰਤਾ ਉਹ ਸਭ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ। ਉੱਥੇ ਕੋਈ ਕਿੰਤੂ ਪਰੰਤੂ ਕਰਨ ਦੀ ਲੋੜ ਨਹੀਂ। ਤੇ ਹੁਣ ਸਮਾਂ ਆ ਗਿਆ, ਪੁਰਾਣੀਆਂ ਜਿਹੜੀਆਂ ਆਪਾਂ ਭੁੱਲਾਂ ਬਖਸ਼ਾ ਰਹੇ ਆ, ਕਈਆਂ ਨੇ ਬਖਸ਼ਾ ਲਈਆਂ, ਕਈ ਬਖਸ਼ਾ ਰਹੇ ਨੇ, ਜਦੋਂ ਸੇਵਾ ਪੂਰੀ ਹੋ ਗਈ ਤੇ ਸਾਰਿਆਂ ਨੂੰ ਬੈਠ ਕੇ ਇਹਦੇ ਤੇ ਸਿਆਸਤ ਨਹੀਂ ਕਰਨੀ ਚਾਹੀਦੀ, ਧੜੇਬੰਦੀ ਵਾਲੀ ਗੱਲ ਕੋਈ ਨਹੀਂ ਹੋਣੇਗੀ। ਹੁਣ ਤਾਂ ਸਿੰਘ ਸਾਹਿਬ ਨੇ ਕਹਿ ਦਿੱਤਾ ਕਿ ਅਕਾਲੀ ਦਲ ਨੂੰ ਤਕੜਾ ਕਰੋ ਤੇ ਉਹਨਾਂ ਨੇ ਆਪਣਾ ਫੈਸਲਾ ਦੇ ਦਿੱਤਾ, ਤੇ ਹੁਣ ਸਭ ਨੂੰ ਇਕੱਠੇ ਹੋ ਕੇ ਤੇ ਉਹਨਾਂ ਹੁਕਮਾਂ ਦੀ ਪਾਲਣਾ ਇਨ ਬਿਨ ਕਰਨੀ ਚਾਹੀਦੀ ਹੈ। ਜੇ ਆਪਾਂ ਉਹਦੇ ਵਿੱਚ ਕਹੀਏ ਸਾਨੂੰ ਸਮਾਂ ਦੇ ਦਿਓ ਜਾਂ ਫੈਸਲੇ ਬਦਲ ਲਓ, ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਅੱਜ ਦੀ ਮੀਟਿੰਗ ਹੋਣੀ ਆ, ਉਹਦੇ ਵਿੱਚ ਉਹਨਾਂ ਨੇ ਕਹਿਣਾ ਵੀ ਫੈਸਲੇ ਬਦਲੋ, ਇੱਦਾਂ ਨਹੀਂ ਚਾਹੀਦਾ। ਅਕਾਲ ਤਖਤ ਸਾਹਿਬ ਦੇ ਆਪਾਂ ਸਾਹਮਣੇ ਸਨਮੁਖ ਖੜੇ ਆ, ਅਕਾਲ ਤਖਤ ਸਾਹਿਬ ਨਾਲ ਮੱਥਾ ਨਹੀਂ ਕਿਸੇ ਨੂੰ ਲਾਉਣਾ ਚਾਹੀਦਾ। ਜੋ ਫੈਸਲਾ ਉੱਥੋਂ ਹੋਇਆ ਹਰ ਇੱਕ ਨੂੰ ਪ੍ਰਵਾਨ ਕਰਨਾ ਚਾਹੀਦਾ ਤੇ ਸਾਰਿਆਂ ਦੇ ਭਲੇ ਵਾਸਤੇ ਆ ਇਹ।
Gurpartap Singh Wadala ਜੋ ਵੀ ਇੱਥੇ ਪਹੁੰਚੇ ਹੋਏ ਨੇ, ਤਾਂ Gurpartap Singh Wadala ਜੋ ਹੈਗੇ ਨੇ, ਤਾਂ ਉਹਨਾਂ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ।
ਆਪਣਾ ਲੀਡਰਸ਼ਿਪ ਦਾ ਢਾਂਚਾ ਬਣਨਾ ਚਾਹੀਦਾ ਤਾਂ ਕਿ ਅਕਾਲੀ ਦਲ ਦੁਬਾਰਾ ਇੱਕ ਵਾਰ ਫੇਰ ਮੋਹਰਲੀਆਂ ਸਫਾਂ ਜਾ ਕੇ ਪੰਜਾਬ ਤੇ ਪੰਜਾਬੀਆਂ ਦੀ ਸੇਵਾ ਕਰ ਸਕੇ।
ਵਡਾਲਾ ਸਾਹਿਬ, ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਹੋਏ ਸੀਗੇ ਉਸ ਦੀ ਪਾਲਣਾ ਕਰਦੇ ਪਏ ਨੇ ਆਗੂ, ਪਰ ਕਈ ਜਿਹੜੇ ਸੋਸ਼ਲ ਮੀਡੀਆ ਤੇ ਟਰੋਲ ਕਰਦੇ ਪਏ ਆ, ਕਈ ਉਹਨਾਂ ਹੀ ਅਕਾਲ ਤਖਤ ਸਾਹਿਬ ਤੇ ਸਵਾਲ ਕਰਦੇ ਪਏ ਨੇ ਕਿ ਇਹ ਸਜ਼ਾ ਹੋਈ ਜਾਂ ਕਿ ਵੱਖ-ਵੱਖ ਤਰ੍ਹਾਂ ਦੇ ਆਪਣੀਆਂ ਪ੍ਰਤੀਕਿਰਿਆ ਦਿੰਦੇ ਪਏ ਨੇ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਵੈਸੇ ਤਾਂ ਹਰ ਗੁਰਸਿੱਖ ਨੂੰ, ਗੁਰੂ ਕੀ ਸੰਗਤ ਨੂੰ, ਜਿਹੜੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਜਿਨ੍ਹਾਂ ਦਾ ਵਿਸ਼ਵਾਸ ਆ, ਸਾਰਿਆਂ ਦਾ ਹੈਗਾ ਆ, ਜੇ ਆਪਾਂ ਸਿੱਖ ਧਰਮ ਨੂੰ ਮੰਨਦੇ ਆ, ਤੇ ਜੋ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ ਉਹਨੂੰ ਮੰਨ ਲੈਣਾ ਚਾਹੀਦਾ ਤੇ ਉਹਦੀ ਪਾਲਣਾ ਕਰਨੀ ਚਾਹੀਦੀ ਹੈ। ਠੀਕ ਆ, ਕਿਸੇ ਦੇ ਵਿਚਾਰ ਉਹ ਆਪਣੇ ਫੈਸਲੇ ਤੋਂ ਪਹਿਲਾਂ ਕੁਝ ਸੀਗੇ, ਕਿਸੇ ਦੇ ਕੁਝ ਸੀਗੇ, ਪਰ ਜੋ ਸਿੰਘ ਸਾਹਿਬਾਨ ਨੇ ਕਰਤਾ ਉਹ ਸਭ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ। ਉੱਥੇ ਕੋਈ ਕਿੰਤੂ ਪਰੰਤੂ ਕਰਨ ਦੀ ਲੋੜ ਨਹੀਂ। ਤੇ ਹੁਣ ਸਮਾਂ ਆ ਗਿਆ, ਪੁਰਾਣੀਆਂ ਜਿਹੜੀਆਂ ਆਪਾਂ ਭੁੱਲਾਂ ਬਖਸ਼ਾ ਰਹੇ ਹਾਂ, ਕਈਆਂ ਨੇ ਬਖਸ਼ਾ ਲਈਆਂ, ਕਈ ਬਖਸ਼ਾ ਰਹੇ ਨੇ, ਜਦੋਂ ਸੇਵਾ ਪੂਰੀ ਹੋ ਗਈ ਤੇ ਸਾਰਿਆਂ ਨੂੰ ਬੈਠ ਕੇ ਇਹਦੇ ਤੇ ਸਿਆਸਤ ਨਹੀਂ ਕਰਨੀ ਚਾਹੀਦੀ, ਧੜੇਬੰਦੀ ਵਾਲੀ ਗੱਲ ਕੋਈ ਨਹੀਂ ਹੋਣੇਗੀ। ਹੁਣ ਤਾਂ ਸਿੰਘ ਸਾਹਿਬ ਨੇ ਕਹਿ ਦਿੱਤਾ ਕਿ ਅਕਾਲੀ ਦਲ ਨੂੰ ਤਕੜਾ ਕਰੋ ਤੇ ਉਹਨਾਂ ਨੇ ਆਪਣਾ ਫੈਸਲਾ ਦੇ ਦਿੱਤਾ, ਤੇ ਹੁਣ ਸਭ ਨੂੰ ਇਕੱਠੇ ਹੋ ਕੇ ਤੇ ਉਹਨਾਂ ਹੁਕਮਾਂ ਦੀ ਪਾਲਣਾ ਇਨ ਬਿਨ ਕਰਨੀ ਚਾਹੀਦੀ ਹੈ। ਜੇ ਆਪਾਂ ਉਹਦੇ ਵਿੱਚ ਕਹੀਏ ਸਾਨੂੰ ਸਮਾਂ ਦੇ ਦਿਓ ਜਾਂ ਫੈਸਲੇ ਬਦਲ ਬਦਲ ਲਓ, ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਨੇ ਕਿ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਅੱਜ ਦੀ ਮੀਟਿੰਗ ਹੋਣੀ ਆ, ਉਹਦੇ ਵਿੱਚ ਉਹਨਾਂ ਨੇ ਕਹਿਣਾ ਵੀ ਫੈਸਲੇ ਬਦਲੋ, ਐਦਾਂ ਨਹੀਂ ਚਾਹੀਦਾ। ਅਕਾਲ ਤਖਤ ਸਾਹਿਬ ਦੇ ਆਪਾਂ ਸਾਹਮਣੇ ਸਨਮੁਖ ਖੜੇ ਆ, ਅਕਾਲ ਤਖਤ ਸਾਹਿਬ ਨਾਲ ਮੱਥਾ ਨਹੀਂ ਕਿਸੇ ਨੂੰ ਲਾਉਣਾ ਚਾਹੀਦਾ। ਜੋ ਫੈਸਲਾ ਉੱਥੋਂ ਹੋਇਆ ਹਰ ਇੱਕ ਨੂੰ ਪ੍ਰਵਾਨ ਕਰਨਾ ਚਾਹੀਦਾ ਤੇ ਸਾਰਿਆਂ ਦੇ ਭਲੇ ਵਾਸਤੇ ਆ ਇਹ।
ਬਿਲਕੁਲ।